ਅੱਗੇ ਧੜ ਕਰਕੇ ਤੇ ਛਟੀਆਂ ਮਾਰਦੇ ਸੀ ਮਹਾਰਾਜ ਸਾਹਿਬਜ਼ਾਦਿਆਂ ਦੇ। ਤੇ ਜਦੋਂ ਛਟੀ ਮਾਰਦੇ ਸੀ ਤੂੰ ਤੇ ਮਾਸ ਜਿਹੜਾ ਸੀਗਾ ਉਹ ਸਾਹਿਬਜ਼ਾਦਿਆਂ ਦਾ ਉਖੜਦਾ ਸੀਗਾ। ਪਰ ਉਹਦੇ ਬਾਵਜੂਦ ਵੀ ਸਾਹਿਬਜ਼ਾਦੇ ਜਿਹੜੇ ਜੈਕਾਰੇ ਲਾਉਂਦੇ ਸੀਗੇ, ਈਨ ਨਹੀਂ ਸੀ ਮੰਨੀ ਉਹਨਾਂ ਨੇ। ਈਨ ਤੋਂ ਭਾਵ ਕੀ ਸੀ ਵੀ ਉਹਨਾਂ ਨੇ ਮੁਸਲਮਾਨ ਹੋਣਾ ਕਬੂਲ ਨਹੀਂ ਸੀ ਕੀਤਾ। ਤੇ ਅੱਜ ਆਪਾਂ ਨੌਜਵਾਨੋ ਜਿਹੜੇ ਕੇਸ ਕਟਾਉਂਦੇ ਹੋ, ਉਹ ਜਾ ਕੇ ਨਾਈਆਂ ਕੋਲ ਆਪ ਬਹਿ ਜਾਂਦੇ ਹੋ ਤੁਸੀਂ ਤੇ ਕਹਿੰਦੇ ਹੋ ਵੀ ਲਓ ਸਾਡੇ ਕੇਸ ਕੱਟ ਦਿਓ। ਤੁਹਾਨੂੰ ਤਾਂ ਛਟੀਆਂ ਵੱਜਦੀਆਂ ਇਸ 'ਤੇ, ਤੁਹਾਡੀ ਤਾਂ ਤਲਵਾਰ ਨਹੀਂ ਧਰੀ ਹੋਈ ਧੌਣ ਦੇ ਉੱਤੇ। ਤੁਹਾਨੂੰ ਤਾਂ ਵਜੀਦਾ ਆਪਣੇ ਦਰਬਾਰ 'ਚ ਬੁਲਾ ਕੇ ਤਾਂ ਨਹੀਂ ਕਹਿ ਰਿਹਾ ਵੀ ਈਨ ਮੰਨ ਲਓ, ਕਿਉਂਕਿ ਤੁਸੀਂ ਦਸਮ ਪਾਤਸ਼ਾਹ ਦੇ ਪੁੱਤ ਹੋ, ਤੁਹਾਡੇ ਵੱਲ ਹੱਥ ਕਰਕੇ ਮਹਾਰਾਜ ਨਾਦੀ ਪੁੱਤ ਖਾਲਸਾ ਕਿਹਾ ਸੀ, ਪਰ ਤੁਸੀਂ ਤਾਂ ਆਪਣੇ ਆਪ ਜਾ ਕੇ ਆਪ ਸਰੈਂਡਰ ਕਰੀ ਜਾਂਦੇ ਹੋ ਵੀ ਆਹ ਲਓ ਭਾਈ ਸਾਡੇ ਕੱਟ ਦੇ ਕੇਸ, ਸਾਨੂੰ ਕਰ ਦੇ ਸਾਡੇ ਪਿਓ ਤੋਂ ਦੂਰ, ਠੀਕ ਆ, ਅਸੀਂ ਨਹੀਂ ਅਨੰਦਪੁਰ ਸਾਹਿਬ ਵੱਲ ਮੂੰਹ ਕਰਨਾ, ਸਾਡੇ ਨਹੀਂ ਕੁਝ ਲੱਗਦੇ ਸਾਹਿਬਜ਼ਾਦੇ। ਕਿਉਂ? ਕਿਉਂਕਿ ਅਸੀਂ ਤਾਂ ਐਸ਼ ਕਰਨੀ ਆ, ਅਸੀਂ ਤਾਂ ਮਾਡਰਨ ਬਣਨਾ, ਅਸੀਂ ਤਾਂ ਵਾਲ ਕਟਾ ਕੇ ਹੀਰੋ ਬਣਨਾ, ਅਸੀਂ ਤਾਂ ਸ਼ਰਾਬਾਂ ਪੀਣੀਆਂ, ਨਸ਼ੇ ਕਰਨੇ ਨੇ, ਜਨਾਨੀ ਬਾਜੀ ਕਰਨੀ। ਸਾਨੂੰ ਕੀ ਲੱਗੇ ਜੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ ਤੇ ਹੋਏ ਰਹਿਣ। ਅਸੀਂ ਤਾਂ ਹਰ ਸਾਲ ਜਾਣਾ, ਲੰਗਰ ਛਕਣਾ ਤੇ ਬਸ ਚੜਗਲੀਆਂ ਮਾਰਨੀਆਂ ਨੇ, ਟਰੈਕਟਰ ਭਜਾ ਲੈਣੇ ਆ, ਕਿਸੇ ਨੇ ਰੇਸ ਲਾ ਲੈਣੀ, ਕਿਸੇ ਨੇ ਮੋਟਰਸਾਈਕਲ ਤੇ ਪਟਾਕੇ ਮਰਾ ਲੈਣੇ ਆ, ਠੀਕ ਹੈ। ਕਿਸੇ ਨੇ ਆਖਣਾ ਕਿ ਮੈਂ ਬਹੁਤ ਧਰਮੀ ਆ, ਮੈਂ ਇਹਨਾਂ ਨੌਜਵਾਨਾਂ ਨੂੰ ਕੁੱਟਣਾ। ਕਿਸੇ ਨੇ ਇਹ ਨਹੀਂ ਕੋਸ਼ਿਸ਼ ਕਰਨਾ ਵੀ ਜੇ ਬੱਚੇ ਭਟਕੇ ਨੇ ਉਹਨਾਂ ਨੂੰ ਗਲ ਨਾਲ ਲਾ ਲਈਏ, ਸਮਝਾ ਲਈਏ, ਦੱਸ ਲਈਏ। ਹਾਂ, ਜਿਹੜੇ ਬਿਲਕੁਲ ਹੀ ਇਸ ਚੀਜ਼ ਚੋਂ ਲੰਘ ਗਏ ਆ ਵੀ ਉਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਧਰਮ ਦੀ, ਤੇ ਉਹ ਜਾਂਦੇ ਹੀ ਇੱਥੇ ਗੰਦ ਪਾਉਣਾ, ਠੀਕ ਆ, ਉਹਨਾਂ ਨੂੰ ਸਮਝਾਉਣਾ ਵੀ ਜਾਇਜ਼ ਆ। ਉਹ ਤਾਂ ਹਰ ਤਰੀਕਾ ਹੁੰਦਾ ਨਾ ਸਮਝਾਉਣ ਦਾ ਵੀ, ਸੋ ਇਹ ਵੀ ਤਰੀਕਾ ਵਾ ਇੱਕ। ਪਰ ਕੀ ਆਪਾਂ ਅੱਜ ਇਹ ਗੱਲ ਕਹਿ ਸਕਦੇ ਹਾਂ ਸਾਹਿਬਜ਼ਾਦਿਆਂ ਵੱਲ ਮੂੰਹ ਕਰਕੇ, ਗੁਰੂ ਸਾਹਿਬ ਵੱਲ ਮੂੰਹ ਕਰਕੇ, ਫਤਿਹਗੜ੍ਹ ਸਾਹਿਬ ਵੱਲ ਮੂੰਹ ਕਰਕੇ ਵੀ ਅਸੀਂ ਗੁਰੂ ਦਸਮ ਪਾਤਸ਼ਾਹ ਦੇ ਵਾਰਸ ਹਾਂ? ਮੈਨੂੰ ਨਹੀਂ ਲੱਗਦਾ ਵੀ ਆਪਾਂ ਕਹਿ ਸਕਦੇ ਹਾਂ। ਜਿਨ੍ਹਾਂ ਨੇ ਬੱਚਿਆਂ ਨੇ ਕੇਸ ਕਟਾਏ ਨੇ, ਜਿਹੜੀਆਂ ਸਾਡੀਆਂ ਧੀਆਂ ਕੇਸ ਕਟਾਉਂਦੀਆਂ ਨੇ, ਅੰਮ੍ਰਿਤ ਨਹੀਂ ਛਕੇ ਜਿਨ੍ਹਾਂ ਨੇ ਹਜੇ ਤੱਕ ਤਾਂ ਜਿਹੜੇ ਖਾਸ ਕਰਕੇ 40-40, 50-50 ਸਾਲ ਦੇ ਹੋ ਗਏ ਤੇ ਅੰਮ੍ਰਿਤ ਨਹੀਂ ਛਕੇ, ਤੇ ਉਹ ਇਹ ਗੱਲ ਕਹਿ ਦਿੰਦੇ ਆ ਵੀ ਕੋਈ ਨਹੀਂ ਛਕ ਲਾਂਗੇ, ਸਾਰੀ ਉਮਰ ਪਈ ਹੈ। ਫਿਰ ਤੁਸੀਂ ਸਾਹਿਬਜ਼ਾਦਿਆਂ ਨੂੰ ਆਪਣਾ ਭਰਾ, ਆਪਣੇ ਬਾਬੇ ਕਿਹੜੇ ਮੂੰਹ ਨਾਲ ਕਹਿੰਦੇ ਜੇ? ਕਿਹੜੇ ਮੂੰਹ ਨਾਲ ਦਸਮ ਪਾਤਸ਼ਾਹ ਨੂੰ ਕਹਿੰਦੇ ਵੀ ਤੂੰ ਸਾਡਾ ਪਿਓ ਆ? ਮਤਲਬ ਸਾਹਿਬਦੇਵਾਂ ਨੂੰ ਕਿਹੜੇ ਮੂੰਹ ਨਾਲ ਕਹਿੰਦੇ? ਕਿਉਂਕਿ ਉਹ ਤਾਂ ਕਹਿੰਦਾ ਕਿ ਬਿਨਾਂ ਸ਼ਸਤਰ ਕੇਸੰ ਦੇਹੁ ਨਾ ਦੀਦਾਰੇ। ਜਿੰਨਾ ਚਿਰ ਤੂੰ ਸ਼ਸਤਰ ਧਾਰ ਨਹੀਂ ਹੁੰਦਾ, ਜਿੰਨਾ ਚਿਰ ਤੂੰ ਕੇਸ ਰੱਖਦਾ ਨਹੀਂ, ਮੈਂ ਤਾਂ ਤੇਰਾ ਮੱਥਾ ਹੀ ਨਹੀਂ ਸਵੀਕਾਰ ਮੈਨੂੰ ਜਿਹੜਾ ਤੂੰ ਟੇਕਦਾ ਮੈਨੂੰ।